ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 5 ਨਗ ਆ ਜੀ, ਸੂਏ ਸਵਾਏ ਆ, ਤੋਕੜ ਆ, ਗੱਬਣ ਆ, ਹਰੇਕ ਪ੍ਰਕਾਰ ਦਾ ਨਗ ਤੁਹਾਨੂੰ ਦੇਖਣ ਨੂੰ ਮਿਲੂਗਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਕੱਟੀ ਆ ਤੇ ਇੱਕ ਵੱਛੀ ਵੀ ਆ, ਉਹ ਤੁਹਾਨੂੰ ਵੀਡੀਓ ਦੇ ਐਂਡ ਤੇ ਦਿਖਾ ਦਾਂਗੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
9872416597।
ਠੀਕ ਆ ਬਾਈ, ਅੱਜ ਆਪਣੇ ਕੋਲ ਹੈਗੇ ਆ 7 ਨਗ ਹਨਾ ਬਾਈ, 5 ਬਾਹਰ ਖੜੇ, 2 ਅੰਦਰ ਆ।
ਹਾਂਜੀ ਹਾਂਜੀ।
ਠੀਕ ਆ, ਕਿੱਧਰੋਂ ਲੱਗ ਗਏ ਵੀਰੇ?
ਜਿਹੜੇ ਤੇ ਮਰਜ਼ੀ ਲੱਗ ਜਾਏ, ਇੱਥੇ ਲੱਗ ਜਾਏ ਵੀਰੇ ਸੂਈ।
ਇਧਰੋਂ ਲੱਗ ਜਾਂਦੇ। ਸੂਆ ਕਿੰਨਵਾਂ ਵੈੜ ਦਾ ਜੀ?
ਇਹ ਦੂਜਾ ਓਰੀਜਨਲ ਸੂਈ ਹੈ ਵੀਰੇ।
ਕਦੋਂ ਸੂਈ ਹੈ ਜੀ?
ਇਹ ਕੱਲ ਸ਼ਾਮ ਦੀ ਸੂਈ ਹੈ।
ਬੱਚਾ ਕੀ ਆ?
ਮਗਰ ਵੱਛੀ ਹੈ ਵੀਰੇ, ਬਹੁਤ ਚੰਗੀ।
ਵੱਛੀ ਚੰਗੀ ਆ, ਜੇਰ ਕੰਪਲੀਟ ਪੈ ਗਈ ਆ?
ਜੇਰ ਦੀ ਬਾਈ ਆਪਣੇ ਕੋਲ ਵੀਡੀਓ ਹੈਗੀ ਆ।
ਥਣ ਮੂਹਰੇ ਖੜ ਜੀ ਮਾੜਾ ਜਿਹਾ, ਥਣ ਆਪਾਂ ਚੈੱਕ ਕਰਾ ਦਈਏ।
ਜੇਰ ਦੀ ਆਪਣੀ ਗਾਰੰਟੀ ਹੋ।
ਬਹੁਤ ਸੋਹਣਾ ਥਣ ਲੱਗਿਆ ਵਾ।
ਨਾ ਪੁੱਤ, ਥੋੜਾ ਆਈ ਹੈ ਨਾ ਵੈੜ,
ਡਰਦਾ, ਤਾਜ਼ਾ ਪਸ਼ੂ ਆਇਆ, ਥੋੜਾ ਜਿਹਾ ਕਰਦਾ ਹੀ ਹੁੰਦਾ, ਪਰ ਕੋਈ ਗੱਲ ਨਹੀਂ। ਬਾਕੀ ਸੋਹਣਾ ਮੁੱਠੀ ਵਾਲਾ ਗੁਲਾਬੀ ਥਣ, ਆਪਾਂ ਜ਼ੂਮ ਕਰਕੇ ਦਿਖਾ ਦਿੰਨੇ ਬਾ, ਕੋਈ ਗੱਲ ਨਹੀਂ ਵੀਰੇ, ਸਹੀ ਖੜੀ ਆ।
ਥੋੜਾ ਡਰਦੀ। ਚੱਲ
ਲਓ ਜੀ, ਹੁਣ ਕਰੋ ਚੈੱਕ, ਪਾਓ ਦਰਸ਼ਨ, ਮੁੱਠੀ ਵਾਲਾ ਮੰਜੇ ਦੇ।
ਚਵਾਈ ਚ ਬਈ ਇੰਨੀ ਠੰਡੀ ਆ, ਪਾਉਂਦੀ ਨਿਆਣਾ ਵੀ ਨਾ ਪਾ ਦੇ ਆਈਂ ਚੋਲਿਆਂ ਨੂੰ।
ਇੰਨੀ ਠੰਡੀ ਆ।
ਹਾਂ, ਥੋੜਾ ਤੇ ਇੱਥੋਂ ਡਰੀ ਜਾਂਦੀ ਆ।
ਆ ਕੈਮਰੇ ਤੋਂ ਸਮਾਨ ਜਾਂ ਸਿਸਟਮ ਜਿਹੜਾ ਆਪਣਾ ਜਿਹਦੇ ਨਾਲ ਵੀਡੀਓ ਸ਼ੂਟ ਕਰਦੇ ਤੋਂ ਡਰ ਜਾਂਦੀ ਆ।
ਹਾਂ, ਕਈ ਭੈਣ ਭਰਾ ਕਹਿੰਦੇ ਯਾਰ ਬੁੜਕੀ ਜਾਂਦੀ ਆ ਵੀ ਕੀ ਪਤਾ ਤੇ ਚਵਾਊਗਾ ਨਹੀਂ, ਆਪਣੀ ਗਾਰੰਟੀ ਹੋਊਗੀ।
ਆਪਾਂ ਆਪਦੇ ਘਰੇ ਬਾਲਟੀ ਰੱਖ ਕੇ ਚਵਾ ਦਾਂਗੇ।
ਹਾਂ ਹਾਂ, ਬਾਕੀ ਜੋ ਪੈਸੇ ਲਾਉਣੇ ਇੱਥੇ ਆ ਕੇ ਚੋ ਲਿਓ, ਦੋ ਡੰਗ ਚਾਰ ਡੰਗ।
ਚੋ ਕੇ ਲੈ ਕੇ ਜਾ। ਕਿੰਨਾ ਕੁ ਬੋਲਾ ਤਿਆਰ ਆ ਬਾਈ
ਬੋਲਾ ਵੀ ਸਟਾਰਟਿੰਗ 12 ਕਿਲੋ ਹੋਏਗਾ।
ਸਟਾਰਟਿੰਗ?
ਹਾਂ, ਜਮਾ ਪੀਲਾ ਬੋਲਾ ਮਾਰਦੀ ਆ।
ਮੱਝਾਂ ਵਰਗਾ ਤੋਰ ਕੇ ਦਿਖਾ ਦੀ ਵੀਰੇ ਨਾ।
12 ਕਿਲੋ ਮੈਂ ਚੋ ਲਿਆ, 6-6 ਕਿਲੋ ਥੱਲੇ ਛੱਡ ਕੇ।
ਬੱਚਾ ਵੀ ਵੀਰੇ ਤੁਹਾਡਾ ਫਾਇਦਾ ਹੋ ਜਾਣਾ ਬਾਈ, ਫੀਮੇਲ ਆ, ਬਾਹਰ ਨੂੰ ਲੈ ਚੱਲੀ। ਬਾਕੀ ਹਵਾਨਾ ਸੋਹਣਾ ਫਿਟਨੈਸ ਵਾਲਾ, ਮੁੱਠੀ ਵਾਲਾ ਥਣ, ਹਵਾਨਾ ਚੈੱਕ ਵੀ ਕਰ ਸਕਦੇ ਹੋ, ਐਂਡ ਟੌਪ ਕਲਾਸ ਆ। ਬਾਕੀ ਵੀਰੇ ਇਹ ਬੱਚੇ ਦਾ ਕਰੂਗੀ ਕਿਉਂਕਿ ਤਾਜ਼ਾ ਆਇਆ ਨਾ ਪਸ਼ੂ ਕੀਰਾ ਫਿਰ ਕਰਦਾ ਹੀ ਹੁੰਦਾਗਾ।
ਥੋੜਾ ਬੱਚੇ ਦਾ ਕਰਦੀ ਆ। ਤਾਜੀ ਦੀ
ਬਾਕੀ ਫਿੱਟ ਫਿੱਟ ਲੇਵਾ, ਵਾਲ ਢੱਲ ਕੋਈ ਵੀ ਨਹੀਂ, ਥਣ ਕੱਲਾ ਕੱਲਾ ਨਿਖੜਮ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ। ਡਿਮਾਂਡ ਕਰਨੀ ਜਾਇਜ਼ ਵੀਰੇ, ਜਿਹੜੇ ਲੈਣੇ ਆ, ਯੈਸ ਤੇ ਨੋ ਆਪਾਂ।
ਬੜਾ ਮੁੱਲ ਕਰੋਨਾ ਦਾ 65, ਇਹ 60,000 ਦੀ ਵੜ ਦਊਂਗਾ, ਵਿੱਚੋਂ ਮਾਨਤਾਨ ਕਰ ਦਾਂਗੇ, ਐ ਨਹੀਂ ਗੱਲ ਹੈਗੀ, ਪਰ ਹੋਊਗਾ ਛੋੜ ਵਾਲਾ ਕੰਮ, 500 ਛੋੜ ਕਰੂੰਗਾ ਯਾਰ।
ਹੋ ਜੂ ਮਾੜਾ ਮੋਟਾ। ਠੀਕ ਆ ਜੀ, ਠੀਕ ਆ, ਠੀਕ ਆ ਬਾਈ।
ਹਾਂ,
ਤੇ 2 ਨੰਬਰ ਨਾਲ ਕਿਹੜਾ ਵੀਰੇ? ਆ ਤੋਕੜ ਹੀ ਦਿਖਾ ਵੀਰੇ, ਨਗੀਨਾ ਪੀਸ ਆ। ਮੈਂ ਕਿਹਾ ਬੈੜ ਕਾਦੀ ਆ ਵੀਰੇ, ਗੱਲਾਂ ਬਾਤਾਂ ਹੀ ਹੋਰ ਆ।
ਪਹਿਲਣ ਵੈੜ ਆ ਵੀਰੇ ਇਹ,
ਪਹਿਲਣ ਵੈੜ, ਕਦੋਂ ਸੂਈ ਆ ਜੀ?
ਸੂਈ ਨੂੰ ਵੀਰੇ 4-5 ਮਹੀਨੇ ਹੋ ਗਏ।
ਪਿਓਰ ਤੋਕੜ ਹੀ ਆ ਹਨਾ।
ਹਾਂ,
ਥਣ ਚੈੱਕ ਕਰੋ, ਮੁੱਠੀ ਵਾਲਾ ਥਣ ਹਨਾ।
ਬਾਕੀ ਬੰਦਾ ਮੁਲਾਜ਼ਮ ਸੀ ਬਾਈ, ਕੱਲੀਆਂ ਬੁੜੀਆਂ ਦੇ ਘਰੇ ਟੀਕਾ ਨਹੀਂ ਉਹਨਾਂ ਨੇ ਭਰਾਇਆ ਸੀ, ਵੀ ਲਿਆਇਆ ਮੈਂ ਰੱਖਣ ਨੂੰ, ਮਾਲ ਇੱਕ ਵੱਧ ਗਿਆ ਤੇ ਇੱਕ ਬੰਦਾ ਭੱਜ ਗਿਆ।
ਅੱਛਾ, ਲੇਬਰ ਦੀ ਦਿੱਕਤ ਆ ਜਾਂਦੀ।
ਤੇ ਇਹ ਨਾ ਬਈ ਪਰਸੋਂ ਬਹੁਤ ਸੋਹਣੀ ਵੈੜ ਨੂੰ ਹੀਟ ਕੱਢੀ ਸੀ, ਇਹ ਡਾਇਰੈਕਟ ਬਣਾਈ ਆ ਮੈਂ ਢੱਟੇ ਤੋਂ, ਨਾੜ 'ਚ ਟੀਕਾ ਵੀ ਲਾਇਆ, ਅੱਟ ਜਿਹਾ ਚਿੱਟਾ ਜਿਹਾ ਕਹਿੰਦੇ ਉਹ ਦੇ ਗਈ ਆ ਇਹ।
ਅੱਛਾ। ਠੀਕ ਆ,
ਹਾਂ, ਪਰਸੋਂ ਬਣੀ ਆ, ਕੋਈ 20 ਦਿਨ ਨਹੀਂ ਕਹਿਣਾ, ਕੋਈ ਮਹੀਨਾ ਨਹੀਂ ਕਹਿਣਾ ਬਣੀ ਨੂੰ, ਸੱਚਾਈ ਵਾਲੀ ਗੱਲ ਆ।
ਠੀਕ ਆ, ਠੀਕ ਆ, ਠੀਕ ਆ।
ਭਾਵੇਂ ਦੀ ਜਾ ਕੇ ਮਾੜੂੋਂ ਪਤਾ ਲਿਆ ਹੁਣ ਨਾਥਾਂ ਡੇਰੇ, ਤੈਨੂੰ ਪਤਾ ਜਾਨਵਰ ਹੈਗਾ।
ਠੀਕ ਆ, ਹਾਂ ਹੈਗਾ ਜੀ। ਬਾਕੀ ਰੰਗ ਪ੍ਰਿੰਟ ਪੂਰਾ ਚੰਗਾ ਹਨਾ।
ਬਹੁਤ ਚੰਗਾ ਜਾਨਵਰ ਹਾਂ, ਪਹਿਲਣ ਵੱਛੀ ਹੋਈ ਆ ਬਾਈ।
ਬਰੀਡ ਦਾ ਲੇਖਾ ਕੋਈ ਨਹੀਂ ਇਹਦਾ।
ਪਲੂਣ ਨਹੀਂ ਜਵਾਤਾ ਨੇ ਬਾਈ, 25-26 ਲੀਟਰ ਦੁੱਧ ਹੈ ਵੈੜ ਨੇ।
ਹੁਣ ਕਿੰਨਾ ਤਿਆਰ ਆ?
ਹੁਣ ਬਾਈ 12 ਸੀ, ਹੁਣ ਯਾਰ ਹੀਟ ਕਰਕੇ ਥੋੜਾ ਘਟੀ, 10 ਕਿਲੋ ਮੰਨ ਕੇ ਕੋਈ ਭੈਣ ਭਰਾ ਲੈ ਲਵੇ ਯਾਰ।
ਮੈਂ ਕਿਹਾ ਵੈੜ ਕਾਦੀ ਆ ਹਨਾ,
ਬਾਕੀ ਵੱਡੀ ਵੇਖ ਮੇਰੇ ਸਿਰ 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 ਜਿੱਡੀ ਆ।
ਬਾਹਲੇ ਰੁਪਈਆਂ ਦੀ ਆ ਵੈੜ ਜਿੱਦੇ ਜਿੱਦੇ ਤਿਆਰ ਹੋ ਗਈ ਕਰਮ ਵਾਲੀ।
1.5 ਲੱਖ ਦੀ ਵੱਛੀ ਆ ਬਾਈ।
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਰੰਗ ਬਾ, ਕੋਈ ਗੱਲ ਨਹੀਂ, ਡਰਦੀ ਆ ਥੋੜਾ ਜਿਹਾ।
ਬਸ ਪੁੱਤ ਬਸ ਬਸ। ਐ ਨਾ ਬਾਈ ਜਾਨਵਰ ਕਿਤੇ ਘਰੋਂ ਨੀ ਨਾ ਬਾਹਰ ਕੱਢਿਆ।
ਰੰਗ ਪ੍ਰਿੰਟ।
ਆਇਆ ਪੁੱਤ ਆ ਜਾ।
ਕੁਆਲਿਟੀ ਦਾ ਬਾਈ ਕੋਈ ਲੇਖਾ ਨਹੀਂ ਹਨਾ ਇਹਦਾ। ਮੰਨ ਲਾ ਜਿਹੜਾ ਬੰਦਾ ਸਾਂਭ ਗਿਆ ਤੇ ਗੱਭਣ ਤਾਂ ਹੋ ਹੀ ਜਾਣੀ ਐਡੀ ਕਿੱਡੀ ਕੁ ਗੱਲ।
ਬਾਈ ਗੱਭਣ ਆ ਵੈੜ, 100% ਗੱਭਣ ਨਿਕਲੂ ਵੈੜ। ਬਾਕੀ ਉਹਨਾਂ ਨੇ ਟੀਕਾ ਨਹੀਂ ਨਾ ਭਰਾਇਆ ਸੀ ਇਹਦੇ।
ਠੀਕ ਆ, ਠੀਕ ਹੈ ਜੀ।
ਹਾਂ
ਬਾਕੀ ਕੱਦ ਵੇਟ ਵਾਲੀ ਆ, ਕੋਈ ਐ ਨਹੀਂਗਾ ਕੋਈ ਲਿੱਸੀ ਲਾ ਵੀ ਨਾ ਮੰਨ ਕੇ ਆਵੇ ਵੀਰੇ, ਤੁਹਾਨੂੰ ਵੀ ਪਤਾ ਜੇ ਉਹਨੂੰ ਕਹਿੰਦੇ ਹੁੰਦੇ ਆਪਾਂ ਵੱਛੀ ਲੈਣ ਉੱਠ ਜਾਗੇ ਨਾ ਇਹ ਜੀ, ਤਾਂ ਬਹੁਤ ਭੈੜੇ ਮੁੱਲ ਦੀ ਮਿਲਦੀ ਆ।
ਆ ਜਾ ਪੁੱਤ ਆ ਜਾ।
ਤੇ ਇਹਦੇ ਥੱਲੇ ਦੁੱਧ ਵੀ 10 ਕਿੱਲੋ ਆ। ਬਾਕੀ ਚੰਗੀ ਆ ਹਨਾ ਬਾਈ, ਸ਼ਾਈਨਿੰਗ ਸ਼ੂਨਿੰਗ ਚੈੱਕ ਕਰੋ। ਆਪਾਂ ਫਾਰਮ ਟਾਈਪ ਵੈੜ ਇਹਨੂੰ ਕਹਿ ਸਕਦੇ ਆ, ਫਾਰਮ ਟਾਈਪ।
ਪੂਰੀ ਵੱਡੀ ਵੈੜ ਆ ਯਾਰ, ਕੋਈ ਛੋਟੀ ਨਾ ਮੰਨ ਕੇ ਆ ਜੀ।
ਛੋਟੀ ਨਾ ਮੰਨ ਕੇ ਆਵੇ।
ਵੇਲ ਵੀ ਵੈੜ ਦੀ ਪੂਰੀ ਆ।
ਜਾਇਜ਼ ਡਿਮਾਂਡ, ਜਮਾ ਜਾਇਜ਼।
ਮੇਰੇ ਮੁੱਲ ਕਰੋਨਾ ਦਾ 50 ਤੇ 45 ਚੋਂ ਮਾਨਤਾ ਨਹੀਂ ਕਰੂੰਗਾ ਅੱਜ।
ਅੱਜ ਬੱਚੀ ਨਹੀਂ ਦਿੰਦਾ ਇਹ ਜੀ ਕੋਈ ਬਸ
ਜਿੱਦੇ ਬਾਈ ਚੈੱਕ ਪਾਸ ਹੋ ਗਈ ਉਹਦੇ ਭਾਵੇਂ 60 ਦੀ ਮੈਨੂੰ ਭੇਜ ਦੇਣ।
ਵਾਪਸ।
ਹਾਂ ਵਾਪਸ ਮੈਂ ਲਊਂਗਾ ਜਿੱਦੇ 2.5 ਮਹੀਨੇ ਚੈੱਕ ਪਾਸ ਹੋ ਗਈ।
ਠੀਕ ਆ। 45,000 ਰੁਪਿਆ ਬਾਈ ਕਹਿੰਦਾ ਇਹਦਾ ਲੈਣਾ ਹੀ ਆ, ਮੁੱਲ 50 ਏ। ਤੇ ਇੱਕ ਆ ਕੀ ਵੀਰੇ ਚੰਗੇ ਦੁੱਧ ਰਿਕਾਰਡ ਵਾਲੀ। ਸੂਆ ਕਿੰਨਵਾਂ 3 ਨੰਬਰ ਦਾ ਬਾਈ?
ਸੂਆ ਬਾਈ ਮੈਨੂੰ ਤਾਂ ਦੂਜਾ ਕਹਿ ਕੇ ਦਿੱਤੀ ਆ, ਬਾਕੀ ਲੱਗਦੀ ਵੀ ਹੈਗੀ ਹੈ। ਅਗਲਾ ਆਪਾਂ ਨੂੰ ਤੀਜਾ ਮੰਨ ਲੈ, ਚੌਥਾ ਮੰਨ ਲੈ।
ਕੱਦ ਵੇਲ ਵਾਲੀ ਆ।
ਪੂਰੀ ਵੱਡੀ ਫਾਰਮ ਦੀ ਵੈੜ ਆ ਵੀਰੇ। ਬਾਕੀ ਇਹਦੀ ਕੁਆਲਿਟੀ ਦੇਖ ਵੈੜ ਦੀ, ਬੂਥੀ ਦਿਖਾਉਣਾ ਤੈਨੂੰ।
ਕਦੋਂ ਸੂਈ ਆ?
ਇਹ ਬਾਈ ਇਹ ਸੂਈ ਆ ਰਾਤ ਹੀ
ਠੀਕ ਆ। ਬੱਚਾ ਕੀ ਆ?
8-9 ਵਜੇ। ਬੱਚਾ ਵੀਰੇ ਆ, ਬੱਚਾ ਇਹਦਾ ਹੀ ਹੈ।
ਠੀਕ ਆ। ਜੇਰ ਅੰਦਰ ਪਈ, ਆਪਾਂ ਬਾਅਦ ਚ ਦਿਖਾ ਦਿੰਨੇ ਆ।
ਜੇਰ ਦੀ ਬਾਈ ਆਪਣੇ ਕੋਲ ਵੀਡੀਓ ਪਈ ਆ, ਬੂਥੀ ਵੇਖ ਵੱਛੀ ਦੀ।
ਬੂਥੀ ਕੁਆਲਿਟੀ, ਭਾਂਡਾ ਬਹੁਤ ਸਾਫ਼ ਆ। ਕਿੰਨਾ ਕੁ ਕੱਢਿਆ ਬੋਲਾ ਬਾਈ ਇਹਦਾ?
ਬਾਈ ਮੈਂ ਚੋਲਿਆ 16 ਕਿਲੋ ਬੋਲਾ ਥੱਲੋਂ, ਸਟਾਰਟਿੰਗ ਪੀਲਾ ਬੋਲਾ 8 ਕਿਲੋ ਟਾਈਮ ਦਾ।
16 ਕਿਲੋ। ਠੀਕ ਆ,
ਦੋ ਡੰਗ ਚਵਾਈ ਹੋ ਗਈ ਸੁਬਾਹ ਤੇ ਸ਼ਾਮ ਦੀ।
ਠੀਕ ਆ।
ਹਾਂ
ਬਾਕੀ ਕੁਆਲਿਟੀ ਬਹੁਤ ਜ਼ਿਆਦਾ ਹਨਾ ਇਹਦੀ। ਮੈਂ ਕਿਹਾ ਧੰਨ ਧੰਨ ਕਰਾ ਦੂ। ਕਿੰਨਾ ਦੁੱਧ ਪਿਆ ਜੂ ਕਰਮਾ?
ਬਾਈ ਯਾਰ ਤੈਨੂੰ ਦੱਸਦਾ ਗੱਲ, ਉਹ ਕਹਿੰਦੇ ਸੀ 28 ਲੀਟਰ ਚੋਇਆ। ਅਗਲਾ ਬਾਈ ਕਹਿੰਦਾ ਵੀ ਊਂ ਛੱਡੀ ਜਾਂਦਾ, ਦੁੱਧ ਚਵਾਊਗੀ 30 32 ਲੀਟਰ ਦੁੱਧ ਚਵਾ ਦੂਗੀ ਆਰਾਮ ਨਾਲ।
ਚਵਾਊਗੇ। ਮੌਸਮ ਮੂਹਰੇ ਬਹੁਤ ਚੰਗਾ, ਬੰਦਾ ਸੇਵਾ ਵਾਲਾ ਚਾਹੀਦਾ।
ਹਾਂ ਬਾਕੀ ਬੰਦਾ ਸੇਵਾ, ਬਾਕੀ ਵੱਡੀ ਵੈੜ ਬਹੁਤ ਆ, ਵੇਲ ਬਹੁਤ ਆ ਵੈੜ ਦੀ।
ਕੱਦ ਵੇਲ ਵਾਲੀ ਆ, ਕੋਈ ਐ ਨਹੀਂਗਾ।
ਹਾਂ
ਤੇ ਹਵਾਨਾ ਚੈੱਕ ਕਰ ਸਕਦੇ ਤੁਸੀਂ, ਪੂਰਾ ਸੋਹਣਾ ਹਵਾਨਾ, ਐਨ ਕੱਲਾ ਕੱਲਾ ਥਣ ਨਿਖੜਵਾ, ਥਣ ਚੱਕ ਵੀ ਕਰਾ ਦਿੰਨਾ।
ਬਾਕੀ ਬਰਾੜਾ ਚਵਾਈ ਇੰਨੀ ਚੰਗੀ ਲੱਗੀ ਆ ਨਾ ਵੈੜ ਨੂੰ, ਨਾੜਾ ਨੂੜਾ ਵੇਖ ਕਿੰਨੀਆਂ ਵੈੜ ਦੇ।
ਠੀਕ ਆ। ਮਿਲਕ ਵੇਨ ਦੋਨੇ ਪਾਸੋਂ ਰੱਸੇ ਵਰਗੀ ਆਉਂਦੀ ਹੈ।
ਹਾਂ
ਕੁਆਲਿਟੀ ਪੂਰੀ ਚਮਕ ਦਮਕ ਸੰਭੀ ਪਲੀ ਆ, ਮੋਟਾ ਥਣ।
ਹਾਂ ਬੂਥੀ ਮਾੜਾ ਮੂੰਹ ਤੇ ਮਾਰੀ ਕੈਮਰਾ, ਪਹਿਲਾਂ ਨਾਲ ਮੂੰਹ ਲੱਗਿਆ ਵੈੜ ਦੇ।
ਸਹੀ ਗੱਲ। ਬੱਚਾ ਬਹੁਤ ਚੰਗਾ ਦਿੱਤਾ, ਗੱਲ ਕਰ ਮੇਲ ਕਾਫ ਆ ਗਿਆ।
ਹਾਂ ਲਵਾਇਆ ਬਾਈ ਉਹਨਾਂ ਨੇ ਸੈਕਸਡ ਸੀਗਾ ਇਹ।
ਠੀਕ ਆ। ਆ ਧੁੰਨੀ ਤੋਂ ਲੈ ਕੇ ਹਵਾਨਾ ਸਟਾਰਟ ਹੋਇਆ ਵਾ ਤੇ ਬੈਕ ਸਾਈਡ ਨੂੰ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ ਕਿੱਥੇ ਜਾਂਦਾ।
ਬਰਾੜਾ ਚੈੱਕ ਕਰਾਉਣਾ ਤਾਂ ਧਾਰਾਂ ਮਰਾ ਵੀ ਦਿੰਨੇ ਆਪਾਂ।
ਐਂ ਕੋਈ ਡਿੱਕਾ ਨਹੀਂ ਹੈ ਨਾ ਕਰਮ ਵਾਲੀ ਨੂੰ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਲੈ।
ਗੰਨੇ ਵਰਗੀ ਚਵਾਈ ਆ, ਮਗਰਲਿਆਂ ਚ ਵੀ ਵੀਰੇ ਮਾਰਦੀ।
ਪੀਲਾ ਭੋਲਾ। ਲੈ।
ਠੀਕ ਆ।
ਪੰਪ ਵਰਗੀ ਚਵਾਈ ਆ, ਐ ਨਹੀਂ ਗੱਲ ਹੈਗੀ ਕੋਈ ਥੱਲੋਂ ਕੋਈ ਬੰਦਾ ਭੈਣ ਭਰਾ ਕਹਿ ਦੂਗਾ ਕੋਈ ਚਵਾਈ ਮਾੜੀ ਆ ਵਹਿੜ ਦੀ। ਲੈ।
ਜਾਇਜ਼ ਕਰਨੀ ਆ ਇਹਦੀ ਵੀ ਡਿਮਾਂਡ ਆਪਾਂ ਜਮਾ ਲੈਣ ਦੇਣਾ।
ਬਾਈ ਉਹ ਜਾਈ ਦਾ ਉਹ ਜਿਹਦਾ 1 20 30 ਮੰਗਦੇ ਆ। ਤੇ 95 ਦੀ, 95 ਦੀ ਦਵਾਂਗੇ।
ਅੱਜ।
ਮੁੱਲ ਲੱਖ ਰੁਪਈਆ, ਭਾਵੇਂ ਇੱਕ ਪੰਜ ਕਰਾ ਲਓ। ਵਿੱਚੋਂ ਮਾਣ ਤਾਣ ਕਰ ਦਾਂਗੇ ਛੋਟ।
ਵਿੱਚੋਂ ਮਾਣ ਤਾਣ ਹੋ ਜਾਊਗਾ। ਬਾਕੀ ਸੋਹਣਾ ਥਣ ਭਾਂਡਾ ਵੀਰੇ, ਰੰਗ
ਬਾਕੀ ਵੀਰੇ ਇਹ ਦੁੱਧ ਜੀ ਪੈਸੇ ਪੂਰੇ ਕਰ ਜਾਣੇ।
ਇਹ ਤਾਂ ਗੱਲ ਹੈਗੀ ਆ, ਚੰਗੀ ਬਹੁਤ ਆ ਵੈੜ।
ਬਾਕੀ ਜੇਰ ਦੀ ਮੇਰੇ ਕੋਲ ਵੀਡੀਓ ਪਈ ਆ ਬਾਈ। ਹਾਂ, ਦੋ ਵੀਡੀਓ ਪਈਆਂ। ਹਾਂ, ਤੇ ਆਪਾਂ ਜਿਹੜਾ ਕੋਈ ਭੈਣ ਭਰਾ ਸੌਦਾ ਕਰਾਵੇ, ਜੇਰ ਦੀ ਵੀਡੀਓ ਸੈਂਡ ਕਰ ਆ ਜਾ ਪੁੱਤ।
ਦੇ ਦਾਂਗੇ ਜੀ, ਇਹ ਤਾਂ ਗੱਲ ਸਹੀ ਕੁਆਲਿਟੀ ਦੇ ਪੱਖ ਤੋਂ ਪੂਰੀ
ਬਾਕੀ ਯਾਰ ਬਰਾੜ ਸਾਹਿਬ ਦੂਜਾ ਬਸ ਪੁੱਤ।
ਕੱਦ ਵੈਡ ਵੀ ਬਾਈ ਪੂਰਾ ਚੰਗਾ, ਐ ਨਹੀਂਗਾ ਕੋਈ ਤੇਰੇ ਮੋਢੇ ਤੋਂ ਤਾਂ ਜਾਂਦੀ ਆ ਤੇਰੇ ਤੋਂ।
ਬਾਈ ਬੇਲ ਬਹੁਤ ਵੱਡੀ ਵੈੜ ਆ ਯਾਰ, ਨੱਤ ਸਾਡੇ ਵੀ ਨੀ ਹਾਂ।
ਆਹ ਦੋਨੇ ਵੈੜਾਂ ਦਾ ਵੱਡੀਆਂ ਫੁੱਲ ਹੀ ਆ। ਆਹ ਜਿਹੜੀ ਇੱਕ ਤੋਕੜ ਆ ਤੇ ਇੱਕ ਸੂਇਆ ਸਵਾਇਆ ਨਗ ਆ। ਇਹਦਾ ਮੰਨ ਲਓ ਜਿਹੜੇ ਦੁੱਧ ਦਾ ਕੰਮ ਕਰਨਾ ਜਾਂ ਫਾਰਮ ਦਾ ਕੰਮ ਕਰਨਾ, ਨਗੀਨੇ ਕਹਿ ਲਏ ਹਨਾ।
ਨਗੀਨੇ ਆ ਬਾਈ। ਬਾਕੀ ਸਫਾਈ ਸੋਹਣੀਆਂ ਵਹਿੜਾਂ ਬਹੁਤ।
ਸਫਾਈ ਚ ਸੋਹਣੀ ਆ,
ਦੇਖੋ ਐ ਨਹੀਂਗਾ ਸਾਈਡ ਸੂਡ।
ਬੱਚੇ ਵੀ ਚੰਗੇ ਪਾ ਦੇਣਗੀਆਂ, ਬੱਚਾ ਤਾਂ ਬਹੁਤ ਚੰਗਾ ਦਿੱਤਾ, ਗੱਲ ਕਰ ਮੇਲ ਆ ਗਿਆ। ਤੇ ਜੇ ਕਿਤੇ
ਚਲੋ ਬਾਈ ਜੇ ਵੱਛੀ ਹੁੰਦੀ ਫਿਰ ਮੈਂ ਵੀ 1.25 ਲੱਖ ਮੰਗ ਕੇ ਪਰਾਂ ਨੂੰ ਮੂੰਹ ਕਰ ਲੈਣਾ
ਪਰੇ ਨੂੰ ਬਈ, ਜੇ ਚੱਲਦੀ ਆ ਤਾਂ ਵੇਖ ਲਓ ਹੈ। ਠੀਕ ਆ, ਨਹੀਂ ਕੋਈ ਨਹੀਂ। ਤੇ ਨਗ ਨੰਬਰ ਆ ਗਿਆ 4 ਵੀਰੇ ਆਪਣਾ।
ਇਹ ਪਹਿਲਣ ਵੱਛੀ ਆ ਪਲੂਣ ਵੀਰੇ।
ਦੰਦੋਂ ਜੀ?
ਦੰਦੋਂ ਚਾਰ ਦੰਦ ਆ ਵੱਛੀ।
ਕਿੰਨਾ ਸਮਾਂ ਕੱਢਦੀ ਆ ਬਾਈ?
ਸਮਾਂ ਬਾਈ 10 ਦਿਨ ਕੱਢਦੀ ਆ।
10 ਦਿਨ ਲੈ ਜੂ। ਥਣਾਂ ਦੀ ਓਕੇ ਆ?
ਜਮਾ ਜਮਾ ਵੀਰੇ, ਗਾਰੰਟੀ।
ਠੀਕ ਆ, ਬਾਕੀ ਥਣ ਭਾਂਡੇ ਦੀ ਲਓ ਜੀ, ਭਾਂਡਾ ਚੈੱਕ ਕਰੋ, ਹਵਾਨਾ ਸੋਹਣਾ ਕੱਟ ਵਾਲਾ, ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ।
ਆ ਦੇਖ ਮਗਰ ਮਾਰ ਕੈਮਰਾ
ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ। ਇੱਕ ਟਿਮਕਣਾ ਜਾਂ ਵੈਸੇ ਹੀ ਆ ਹਨਾ
ਬਾਈ। ਉਹਦੇ ਸੁਰਾਖ ਸਰੂਖ ਨਹੀਂ, ਮੇਰਾ ਪੂਰਾ ਖਿੱਚ ਕੇ ਲਿਆ ਵਾ, ਆਪਣੀ ਗਾਰੰਟੀ ਹੋਊਗੀ।
ਬਰੀਡ ਦੇ ਪੱਖ ਤੋਂ ਇਹਦਾ ਵੀ ਨਹੀਂ ਲੇਖਾ ਕੋਈ ਹਨਾ।
ਬਹੁਤ ਚੰਗੀ ਗਾਂ ਦੀ।
ਬਹੁਤ ਚੰਗੀ ਵਹਿੜ ਆ।
ਹਾਂ।
ਹਜੇ ਤਾਂ ਤੂੰ ਲਾ ਲਾ ਹਿਸਾਬ ਬਈ 10 ਦਿਨ ਪਏ ਆ ਤੇ 10 ਦਿਨਾਂ ਤੀਕਰ ਤਾਂ ਪੰਡਾ ਲਾ ਲੂ ਕਰਮ ਵਾਲੀ ਹਨਾ।
ਹਾਂ ਹਾਂ।
ਕੁਆਲਿਟੀ ਕੂਲਟੀ ਪੂਰੀ, ਊਂ ਵੀ ਠੰਡੀ ਆ ਹਨਾ, ਕੋਈ ਐ ਨਹੀਂ
ਬਹੁਤ ਜ਼ਿਆਦੇ ਵੀਰੇ, ਬਹੁਤ ਜ਼ਿਆਦੇ। ਇਹਦੇ ਪੇਲਾਂ ਬੰਨ੍ਹਣ ਦੀ ਲੋੜ ਨਹੀਂ ਵੱਛੀ ਦੇ, ਮੈਂ ਤਾਂ ਹੀ ਪਾਸ ਕਰ ਲਈ, ਹਜੇ ਤਾਂ ਗੋਦੀ ਮਾਰਦੀ ਹੈ।
ਕੋਈ ਚੱਕਰ ਨਹੀਂ, ਭੋਰਾ ਨਹੀਂ ਹਿੱਲੀ।
ਨਾ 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 ਨਾ, ਭਾਵੇਂ ਦੀ ਢੋਲ ਵਜਾਈ ਚੱਲੀ।
ਠੀਕ ਆ।
ਐ ਨਹੀਂ ਕੰਨ ਹਿਲਾ ਜੂਗੀ।
ਚੰਗੀਆਂ ਚੀਜ਼ਾਂ, ਬਰੀਡ ਵਾਲੀਆਂ ਚੀਜ਼ਾਂ ਦਾ ਆਹੀ ਤਾਂ ਨਿਸ਼ਾਨੀ ਹੁੰਦੀ ਆ। ਚਲੋ ਜਿਹੜਾ ਕ੍ਰਾਸ ਬਰੀਡ ਆ ਜਾਂਦੀ ਆ, ਉਹ ਥੋੜੀ ਜਿਹੀ ਦਿੱਕਤ ਆ ਜਾਂਦੀ।
ਦੇਖ ਬਾਈ, ਬੂਥੀ ਬੂਥੀ ਬਹੁਤ ਸੋਹਣੀ ਵੱਛੀ ਦੀ।
ਬਰੀਡ ਵਾਲੀ ਵੈੜ ਅੱਜ ਤੱਕ
ਵੀਰੇ ਵੱਡੀ ਬਹੁਤ ਆ ਵੱਛੀ।
ਵੱਡੀ ਹੈ, ਸੰਭੀ ਭਲੀ ਹੈ ਜੀ।
ਹਾਂ।
ਬਾਕੀ ਸੂਆ ਵੀ ਪਹਿਲਾਂ ਦੰਦੋਂ ਕਿੰਨੇ ਦੱਸਿਆ ਸੀ?
ਚਾਰ ਦੰਦ ਆ ਵੀਰੇ।
ਚਾਰ ਦੰਦ ਵੀਰੇ, ਮੂੰਹ ਤੋਂ ਚਾਰ ਦੰਦ ਆ। ਹਜੇ ਹਾਈਟ ਹੋਰ ਵੀ ਕਰ ਜੂਗੀ, ਕਿਉਂਕਿ ਹਜੇ ਜਿੰਨਾ ਚਿਰ ਜਵਾਨ ਨਹੀਂ ਹੁੰਦੀ ਕਰਮ ਵਾਲੀ, ਓਨਾ ਟਾਈਮ ਇਹਨੇ ਹਾਈਟ ਕਰੀ ਜਾਣੀ ਆ।
ਇਹਦੀ ਡਿਮਾਂਡ ਜਾਇਜ਼, ਜਮਾ ਜਾਇਜ਼।
ਬਰਾੜਾ ਮੁੱਲ ਨਹੀਂ ਕਰਨਾ, 75 ਦੀ ਵੱਛੀ ਦਊਂਗਾ।
ਇਹ ਅੱਜ? ਅੱਜ।
ਅੱਜ ਅੱਜ।
ਜਿੱਦੇ ਤਿਆਰ ਹੋ ਗਈ ਉਹਦੇ ਜਿਹਨੂੰ ਮਰਜ਼ੀ
85 ਦੀ ਹੈ ਬਾਈ। ਜਿਹਨੂੰ ਮਰਜ਼ੀ ਰੱਸਾ ਫੜਾ ਦੀ।
ਤੇ ਅੱਗੇ ਨਗ ਨੰਬਰ ਆ ਗਿਆ ਬਾਈ ਆਪਣਾ 5। ਇਹਦਾ ਸੂਆ ਕਿੰਨਾ ਬਾਈ?
ਇਹ ਵੀ ਪਲੂਣ ਆ ਵੱਛੀ ਵੀਰੇ।
ਇਹ ਦੰਦੋਂ ਕਿਵੇਂ ਆ ਜੀ?
ਦੰਦੋਂ ਬਾਈ ਇਹ ਵੀ ਲਾ ਲਾ ਚਾਰ ਦੰਦ ਹੀ ਆ।
ਠੀਕ ਆ।
ਬੱਚਾ ਹੀ ਆ ਜੀ।
ਕਿੰਨਾ ਕੁ ਸਮਾਂ ਲੈਂਦੀ ਆ?
ਸਮਾਂ ਬਾਈ ਇਹਦਾ ਵੀ ਇੱਕ 10 ਦਿਨ ਲੈ ਜਾਊ ਵੱਛੀ, ਮੌਜ ਨਾਲ ਵੱਛੀ ਦੁੱਧ ਵਾਲੀ ਆ।
ਸਰਦੀ ਗਰਮੀ ਦਾ
ਕਈ ਭੈਣ ਭਰਾ ਕਹਿੰਦੇ ਆ ਕ੍ਰੋਸ ਅੰਗ ਚ ਵੈੜ ਲੈਣੀ ਆ। ਗੋਲੇ ਵਰਗੀ ਪਈ ਆ ਵੱਛੀ, ਸਮੀ ਬਹੁਤ ਆ।
ਗੋਲੇ ਵਰਗੀ, ਸਹੀ ਗੱਲ ਆ। ਦੁੱਧ ਮੱਝਾਂ ਵਰਗਾ ਪਿਆ ਦੇਣਾ ਇਹਨੇ ਕਰਮ ਵਾਲੀ ਨੇ ਜਮਾ। ਥਣ ਕੱਲਾ ਕੱਲਾ ਨਿਖੜਵਾ, ਹੱਥੀਂ ਚਵਾਈ ਵਾਲਾ, ਫੋੜ ਸ਼ੰਕ ਭੂਰਾ ਵੀ ਨਹੀਂ, ਨਿੱਗਰ ਨੁੱਗਰ ਪੂਰੀ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਥਣ ਭਾਂਡੇ ਦੀ ਪੂਰੀ ਸਾਫ ਆ ਹਨਾ?
ਹਾਂ, ਬਹੁਤ ਸਾਫ ਆ ਵੱਛੀ। ਇੱਥੇ ਵਿਖਾ, ਥੋੜਾ ਓਪਰਾ ਮੰਨਦੀ ਹੈ, ਹੁਣੀ ਆਈ ਹੈ, ਘੰਟਾ ਕੀ ਹੋਇਆ ਇਹਨੂੰ ਆਈ।
ਇਹ ਜੋ ਆਏ ਆ ਨਾ ਨਵੇਂ ਥਾਂ ਕੇ ਕੇਰਾਂ ਪਸ਼ੂ ਕਰ ਹੀ ਜਾਂਦਾ ਮਾੜਾ ਮੋਟਾ ਤਾਂ। ਹਾਈਟ ਦੀ ਵੀਰੇ ਨਾਰਮਲ ਮੰਨ ਕੇ ਆ ਜਾਓ ਤੁਸੀਂ। ਬਾਕੀ ਕ੍ਰੋਸ ਅੰਗ ਆ, ਥਣ ਭਾਂਡੇ ਦੀ ਪੂਰੀ ਸਾਫ ਆ, ਠੰਡੀ ਸੀਲ ਆ, ਉਵੇਂ ਨਹੀਂ ਹੈ ਨਾ ਜਿਵੇਂ ਕ੍ਰੋਸ ਅੰਗ ਆ।
ਬਹੁਤ ਜ਼ਿਆਦਾ ਠੰਡੀ। ਮਗਰ ਮਾਰੀ ਕੈਮਰਾ ਇਹਦੇ।
ਬੈਕ ਸਾਈਡ ਤੋਂ ਵੀ।
ਐ ਨਹੀਂ ਗੱਲ ਹੈਗੀ, ਲੱਤਾਂ ਮਾਰੀ ਜਾਊਗੀ।
ਉਹੋ ਜੀ ਹੁੰਦੀ ਤਾਂ ਲੱਤ ਮਾਰਦੀ ਆ ਹੁਣ ਨੂੰ।
ਨਾ ਨਾ ਨਾ, ਲੱਤ ਛੱਡ ਵਾਲੀ ਹੈ ਨੀ।
ਤਿਆਰੀ ਵੀ ਸੋਹਣੀ ਕਰਦੀ ਹੁੰਦੀ ਆ।
ਹਾਂ, ਲੈ ਮਾਰ ਦੇ।
ਨਿੱਗਰ ਨੁੱਗਰ ਆ ਪੂਰੀ, ਐ ਨੀਗਾ। ਤੇ ਜਾਇਜ਼ ਜੀ ਡਿਮਾਂਡ?
ਡਿਮਾਂਡ ਯਾਰ 50 ਦੀ ਵੱਛੀ ਦੇ ਦੂੰ ਅੱਜ, ਮੁੱਲ 55।
ਠੀਕ ਆ, ਮੁੱਲ 55, 50 ਦੀ ਵੱਛੀ ਦੇ ਦਾਂਗੇ। ਤੇ ਇੱਧਰ ਆ ਵੀ ਦੱਸ ਹੀ ਦੇਈਂ ਬਾਈ, ਬਾਅਦ ਚ ਹੀ ਆਪਾਂ ਅੰਦਰ ਚੱਲਦੇ ਆ। ਕਿੰਨੇ ਨਗ ਆ ਇਹ ਮੁਰਗੇ ਮੁਰਗੀਆਂ ਦੇ?
ਮਾਰ ਦੇ ਨੇੜੇ ਜਿਹੇ ਹੋ ਕੇ ਕੈਮਰਾ। ਇਹ 8-9 ਨਗ ਆ ਯਾਰ, ਵਿੱਚੋਂ ਸ਼ਾਇਦ 8-9 ਮੁਰਗੀਆਂ ਹੋਣਗੀਆਂ, ਵਿੱਚੋਂ ਚਾਰ ਮੁਰਗੀਆਂ।
ਅੱਛਾ।
ਆਂਡੇ ਦਿੰਦੀਆਂ ਬਾਈ ਸਾਰੀਆਂ।
ਸਾਰੀਆਂ ਆਂਡੇ ਦਿੰਦੀਆਂ?
ਹਾਂ ਬਾਈ, ਮੈਂ ਨਾ ਬਾਹਰ ਅੰਦਰ ਲਿਆਂਦੇ ਆਂਡੇ ਖਾਣ ਨੂੰ ਸੀ। ਪਰ ਦਾਣਾ ਪਾਣੀ ਨਹੀਂ ਯਾਰ ਟਾਈਮ ਨਾਲ ਵਿਚਾਰਿਆਂ ਨੂੰ ਪੈਂਦਾ।
ਠੀਕ ਆ।
ਮੈਂ ਕਾਹਨੂੰ ਸਜ਼ਾ ਦੇਣੀ ਵਿਚਾਰਿਆਂ ਨੂੰ। ਨਾਲ ਹੀ ਪਿੰਜਰਾ ਦੇ ਦੂੰ ਬਾਈ।
ਨਾਲ ਹੀ ਪਿੰਜਰਾ।
ਹਾਂ।
ਤੇ ਮੁਰਗੇ ਦੀ ਕਿੰਨੀ ਕੀਮਤ ਹੈ ਇੱਕ ਦੀ?
ਕਰ ਲਾਂਗੇ ਇਕੱਠਿਆਂ ਦਾ ਸੱਟ ਦਾ ਕੋਈ ਨਹੀਂ।
ਜੇ ਇਕੱਠੇ ਲੈ ਜੂ ਤਾਂ ਚਲੋ ਖੁੱਲਾ ਮਾਣ
ਖੁੱਲਾ ਮਾਣ ਕਰ ਦਾਂਗੇ, ਪਿੰਜਰਾ ਵੀ ਡਬਲ ਆ ਬਾਈ।
ਤੇ ਪਿੰਜਰੇ ਦੀ ਕੀ ਡਿਮਾਂਡ ਆ?
ਇਹ ਪਿੰਜਰਾ 15 ਦਾ ਬਣਿਆ ਸੀ ਬਾਈ।
ਠੀਕ।
ਦੇ ਦਾਂਗੇ ਅੱਜ 12,000 ਦਾ।
12,000 ਦਾ। ਤੇ ਜਿਹੜੇ ਮੁਰਗੇ ਮੁਰਗੀਆਂ ਵੀਰੇ ਉਹ ਕੋਈ ਨਹੀਂ
550 ਦੀ ਮੁਰਗੀ ਦੇ ਦੂੰਗਾ ਯਾਰ। 550 ਦੀ ਮੁਰਗੀ, 700 ਦਾ ਮੁਰਗਾ।
700 ਦਾ ਮੁਰਗਾ।
ਇੰਨੇ ਨੂੰ ਲਏ ਸੀ ਵੀਰੇ ਬਿਨਾਂ ਆਂਡਿਆਂ ਤੋਂ, ਹੁਣ ਆਂਡੇ ਦਿੰਦੇ ਆ।
ਅੱਛਾ, ਚਲ ਪਾਲ ਵੀ ਲਏ ਹਨਾ ਜਿਹੜੇ।
ਹਾਂ।
ਠੀਕ ਆ। ਤੇ ਇੱਕ ਬਾਈ ਕੋਲ ਕੱਟੀ ਬੜੀ ਚੰਗੀ ਆ, ਸਿੰਗੀ ਸੁੰਗੀ ਗੋਲ ਆ, ਦੰਦੋਂ ਕਿਵੇਂ ਬੱਚਾ ਬਾਈ?
ਦੰਦੋਂ ਵੀਰੇ ਦੋ ਦੰਦ ਆ ਵੱਛੀ ਕੱਟੀ।
ਦੋ ਦੰਦ ਜੀ। AI ਵਗੈਰਾ ਹੋਈ ਆ ਜੀ ਇਹਦੀ?
ਹੋਈ ਆ ਬਾਈ।
ਸਿੰਗੀ ਸੁੰਗੀ ਬਾਹਲੀ ਗੋਲ ਆ ਹਨਾ। ਕਿੰਨਾ ਸਮਾਂ ਹੋ ਗਿਆ AI ਹੋਈ ਨੂੰ?
AI ਵੀਰੇ ਹੋਈ ਆ ਇਹ 28 ਤਰੀਕ ਦੀ।
28 ਤਰੀਕ ਦੀ, ਅੱਜ ਹੋ ਗਈ 19।
ਹਾਂ।
ਮਹੀਨੇ ਦੇ ਨੇੜੇ ਸਮਾਂ ਹੋ ਗਿਆ, 20 ਕੁ ਦਿਨ ਮੰਨ ਕੇ ਅੱਜ।
ਹਾਂ।
ਠੀਕ ਆ।
28 ਨੂੰ ਤੇ 29 ਨੂੰ ਤੇ ਖੰਨੇ ਮੰਡੀ ਵਾਲੇ ਦਿਨ ਮੈਂ ਲਾਏ ਸੀ ਟੀਕੇ, ਮੇਰੇ ਯਾਦ ਆ।
ਠੀਕ ਆ।
ਤੇ ਟੀਕਾ ਵੀ ਚੰਗਾ ਲਵਾਇਆ ਬਾਈ, ਉਹ ਲਾਸਮੀ ਖਾਨ ਕਿਹੜੀ ਡੇਅਰੀ ਦਾ ਸੀਮਨ ਸੀਗਾ ਯਾਰ।
ਥਣ ਵੇਖੀ ਬਾਹਲਾ ਟੌਪ ਦਾ ਹਨਾ।
ਬਾਹਲਾ ਚੰਗਾ ਥਣ ਲੱਗਿਆ ਕੱਟੀ।
ਥਣ ਤਾਂ ਬਹੁਤ ਲੰਬਾਈ ਵਾਲਾ ਥਣ ਆ ਪੂਰਾ ਹਨਾ।
ਹਾਂ।
ਜਿਵੇਂ ਮੰਨ ਲਾ ਕੱਟੀ ਆ ਹਜੇ, ਪੂਰੇ ਲੰਬਾਈ ਵਾਲਾ ਥਣ ਆ। ਖੋਲ ਕੇ ਤਾਂ ਨਾ ਦਿਖਾਈ, ਡਰੂਗੀ ਇਹ ਥੋੜੀ ਜੀ।
ਇਹ ਤਾਂ ਭੱਜ ਜੂ ਬਾਈ ਯਾਰ।
ਬਾਕੀ ਸਿੰਗੀ ਸੁੰਗੀ ਪੂਰੀ ਗੋਲ।
ਲੈ ਉਂਗਲੀ ਲੰਘਦੀ ਹੈ ਬਾਈ ਦੀ।
ਸਹੀ ਗੱਲ ਆ। ਇਹ ਫਿਰ ਬੱਚੇ ਦੀ
ਸ਼ੌਂਕ ਨਾਲ ਰੱਖੀ ਦੀ ਯਾਰ ਬਾਈ। ਪਰ ਤੂੰ ਦੱਸੀ ਜਾਂਦਾ ਵੀ ਬੰਦਾ ਨਹੀਂ ਖੜਦਾ ਬਾਈ, ਇਕੱਲੇ ਜਾਣਾ ਬਸ ਸਾਂਭਣਾ ਮਾਲ ਔਖਾ ਯਾਰ।
ਠੀਕ ਆ।
ਹਜੇ ਦੋ ਤਿੰਨ ਪਸ਼ੂ ਮੇਰੇ ਉਧਰਲੇ ਘਰੇ ਖੜੇ ਆ।
ਔਖਾ ਹੋ ਜਾਂਦਾ।
ਹਾਂ।
ਤੇ ਇਹਦੀ ਕੀਮਤ?
ਇਹ ਬਰਾਲਾ ਦੇ ਦਾਂਗੇ ਯਾਰ, 60 ਚੋਂ ਕਰ ਦਾਂਗੇ ਮਾਣ ਤਾਨ।
ਹੋ ਜੂ।
ਲੋਕ ਭੋਰਾ ਭੋਰਾ ਕੱਟੀਆਂ ਦਾ ਮੰਗੀ ਜਾਂਦੇ 50 55 ਹਜ਼ਾਰ।
ਚੰਗੀ ਆ ਬਾਕੀ ਕੱਟੀ।
ਹਾਂ।
ਤੇ ਆ ਵੱਛੀ ਕਾਲੀ ਵੀਰੇ?
ਇਹ ਖੀਰਾ ਬੱਚਾ ਬਾਈ, ਸਾਲ ਕੁ ਦੀ ਆ ਜੀ।
ਫੋੜ ਛਾਂਗ ਦਾ ਹੈ?
ਨਾ ਨਾ ਨਾ, ਚਾਰ ਥਣਾਂ ਚ ਫੋੜ ਛਾਂਗ ਕੇ ਵੱਛੀ ਫ੍ਰੀ ਦੇ ਦਾਂਗੇ।
ਠੀਕ ਆ।
ਹਾਂ। ਚਾਰ ਹੀ ਥਣ ਆ, ਝੋਲੀ ਚੈੱਕ ਕਰਾ ਦੇ।
ਛੋਟਾ ਬੱਚਾ ਹੀ। ਖੜ ਜਾ, ਡਰੇ ਨਾ।
ਨਹੀਂ ਨਹੀਂ।
ਓਕੇ ਵੀਰੇ, ਡਨ ਆ ਜੀ, ਡਨ।
ਝੋਲੀ ਬਹੁਤ ਆ ਵੱਛੀ ਦੀ।
ਝੋਲੀ ਚੰਗੀ ਆ।
ਬਾਕੀ ਕੁਆਲਿਟੀ ਦੇਖ, ਹਾਂ।
ਚਮਕ ਦਮਕ ਵਾਲੀ ਆ। ਇਹਦੀ ਕੀਮਤ?
ਇਹਦਾ ਮੁੱਲ 15 ਬਾਈ, 12 ਦੀ ਦੇ ਦੂੰਗਾ।
12 ਦੀ ਦੇ ਦਾਂ?
ਹਾਂ।
ਜੋੜਾ ਲੈ ਜੇ ਆ ਮਿਲਾ ਕੇ।
ਕਰ ਦੂੰ ਮਾਣ ਤਾਨ ਬਾਈ, ਜੋੜਾ ਲੈ ਜਾਣਗੇ ਨਾ, ਖੁੱਲਾ ਮਾਣ ਤਾਨ ਕਰ ਦੂੰ।
ਠੀਕ ਹੈ ਵੀਰੇ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਬਾਕੀ ਜਾਨਵਰ ਦੋਨੇ ਹੀ ਚੰਗੇ ਆ।
ਧੰਨਵਾਦ।